ਸੋ ਕੱਲ੍ਹ ਆਪ ਜੀ ਦੇ ਨਾਲ ਤੀਜੇ ਗੁਰੂ ਨਾਨਕ ਧੰਨ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਰਸਨਾ ਤੋਂ ਉਚਾਰਨ ਕੀਤੀ ਗਈ ਬਾਣੀ ਅਨੰਦ ਸਾਹਿਬ ਜੀ ਦੀ ਪਹਿਲੀ ਪੌੜੀ ਦੀ ਵਿਆਖਿਆ ਆਰੰਭ ਕੀਤੀ ਸੀ। ਇਹ ਸੇਵਾ ਸਤਿਗੁਰ ਸੱਚੇ ਪਾਤਸ਼ਾਹ ਖੁਦ ਲੈਣਗੇ, ਕਿਉਂਕਿ ਅਨੰਦ ਸਾਹਿਬ ਜੀ ਦੀਆਂ ਚਾਲੀ ਪੌੜੀਆਂ ਨੇ। ਚਾਲੀ ਪੌੜੀਆਂ ਦੇ ਵਿੱਚ ਸਤਿਗੁਰਾਂ ਨੇ ਆਨੰਦ ਦੀ ਵਿਆਖਿਆ ਕੀਤੀ ਹੈ ਵੀ ਆਨੰਦ ਕੀ ਹੈ। ਕੱਲ੍ਹ ਵੀ ਮੈਂ ਇਹ ਬੇਨਤੀ ਕੀਤੀ ਸੀ, ਇੱਕ ਵਾਰ ਫੇਰ ਦੁਹਰਾ ਦਿਆਂ। ਕੋਈ ਆਨੰਦ ਸੋਹਣੇ ਕੱਪੜੇ ਪਾ ਕੇ ਕਹਿ ਰਿਹਾ ਮੈਨੂੰ ਆਨੰਦ ਆ ਗਿਆ, ਪਰ ਉਹ ਚੰਦ ਕੋ ਮਿੰਟਾਂ ਦਾ, ਚੰਦ ਕੋ ਪਲਾਂ ਦਾ ਜਾਂ ਚੰਦ ਕੋ ਘੰਟਿਆਂ ਦਾ ਹੈ। ਕੋਈ ਸੋਹਣਾ ਪਕਵਾਨ ਖਾ ਕੇ ਕਹਿ ਰਿਹਾ ਮੈਨੂੰ ਆਨੰਦ ਆ ਗਿਆ, ਜੇ ਉਹਨੇ ਸਵੇਰੇ ਪਕਵਾਨ ਖਾਧਾ ਤਾਂ ਸ਼ਾਮ ਨੂੰ ਭੁੱਖ ਲੱਗ ਆਉਂਦੀ ਆ, ਉਹ ਆਨੰਦ ਕਿਤੇ ਹੀ ਜਾਂਦਾ। ਕੋਈ ਸੋਹਣੀ ਗੱਡੀ ਲੈ ਕੇ, ਕੋਈ ਸੋਹਣਾ ਮਕਾਨ ਬਣਾ ਕੇ, ਕੋਈ ਸੋਹਣਾ ਹੁਸਨ ਲੈ ਕੇ ਇਹ ਗੱਲ ਕਹਿ ਰਿਹਾ ਹੈ ਕਿ ਮੈਨੂੰ ਤਾਂ ਆਨੰਦ ਆ ਗਿਆ ਭਾਈ, ਮੈਂ ਤਾਂ ਬਹੁਤ ਸੋਹਣਾ, ਮੇਰੇ ਕੋਲੇ ਸਭ ਕੁਝ ਹੈ। ਪਰ ਇੱਕ ਦਿਨ ਉਹਨੇ ਬੁੱਢਾ ਵੀ ਹੋਣਾ ਨਾ, ਚਿਹਰੇ 'ਤੇ ਝੁਰੜੀਆਂ ਵੀ ਪੈਣੀਆਂ ਨੇ, ਮਾਸ ਨੇ ਵੀ ਲਮਕਣਾ ਨਾ, ਇਹ ਆਨੰਦ ਸਦਾ ਨਹੀਂ ਰਹਿੰਦਾ। ਤੇ ਫਿਰ ਗੁਰੂ ਅਮਰਦਾਸ ਮਹਾਰਾਜ ਜੀ ਨੇ ਦੱਸਿਆ ਆਨੰਦ ਕੀ ਹੈ। ਆਨੰਦ ਉਹ ਹੈ ਜਦੋਂ ਸਤਿਗੁਰ ਸੱਚੇ ਪਾਤਸ਼ਾਹ ਜੀ ਸਾਡੇ 'ਤੇ ਬਖਸ਼ਿਸ਼ ਕਰ ਦੇਣ, ਕਿਰਪਾ ਕਰ ਦੇਣ ਤੇ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਨਾਲ ਮਿਲਾਪ ਕਰਾ ਦੇਣ, ਇਹ ਸਭ ਤੋਂ ਵੱਡਾ ਆਨੰਦ ਹੈ। ਤੇ ਗੁਰੂ ਪਿਆਰਿਓ, ਇਹ ਅਵਸਥਾ ਦਾ ਨਾਮ ਹੈ। ਤੇ ਜਿਨ੍ਹਾਂ ਦੇ ਜੀਵਨ ਦੇ ਵਿੱਚ ਆਨੰਦ ਆ ਜਾਂਦਾ ਨਾ, ਉਹ ਫਿਰ ਰੰਗ ਹੱਸੈ ਰੰਗ ਰੋਵੈ, ਚੁੱਪ ਪੀ ਕਰ ਜਾਹੇ, ਪਰਵਾਹ ਨਾਹੀ ਕਿਸੈ ਕੇਰੀ ਬਾਝ ਸੱਚੇ ਨਾਹ। ਉਹ ਰੱਬ ਤੋਂ ਬਿਨਾਂ ਹੋਰ ਕਿਸੇ ਦੀ ਪਰਵਾਹ ਨਹੀਂ ਕਰਦੇ, ਉਹ ਕਿਸੇ ਫਿਕਰਾਂ ਦੇ ਵਿੱਚ, ਟੈਨਸ਼ਨਾਂ ਦੇ ਵਿੱਚ ਨਹੀਂ ਰਹਿੰਦੇ, ਬਸ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦਾ ਹੀ ਸ਼ੁਕਰਾਨਾ ਕਰਦੇ ਰਹਿੰਦੇ ਨੇ। ਇਹ ਵੀ ਇੱਕ ਅਵਸਥਾ ਬਣਦੀ ਹੈ, ਪਰ ਉਦੋਂ ਬਣਦੀ ਹੈ ਜਦੋਂ ਸਤਿਗੁਰਾਂ ਦੇ ਉਪਦੇਸ਼ ਨੂੰ ਮੰਨਦੇ ਆ, ਸਤਿਗੁਰਾਂ ਦੇ ਉਪਦੇਸ਼ ਨੂੰ ਆਪਣੇ ਜੀਵਨ ਦਾ ਗਹਿਣਾ ਬਣਾਉਂਦੇ ਆ। ਤੇ ਆਨੰਦ ਹੈ ਨਾ ਜਿਹੜਾ, ਤੇ ਜਿਹੜਾ ਆਨੰਦ ਨੂੰ ਪ੍ਰਾਪਤ ਕਰ ਲੈਂਦਾ, ਤੇ ਗੁਰੂ ਪਿਆਰਿਓ ਧੰਨ ਗੁਰੂ ਰਵਿਦਾਸ ਮਹਾਰਾਜ ਜਿਵੇਂ ਕਹਿ ਰਹੇ ਨੇ ਨਾ, ਬੇਗਮਪੁਰਾ ਸ਼ਹਿਰ ਕੋ ਨਾਉ, ਦੂਖ ਅੰਦੋਹ ਨਹੀਂ ਤਹ ਠਾਉ, ਨਾ ਤਸਵੀਸ ਖਿਰਾਜ ਨਾ ਮਾਲ, ਖੌਫ ਨਾ ਖਤਾ ਨਾ ਤਰਸ ਜਵਾਲ। ਇਹ ਪੂਰੇ ਸ਼ਬਦ ਦੇ ਵਿੱਚ ਸਤਿਗੁਰਾਂ ਨੇ ਬੇਗਮਪੁਰੇ ਦੀ ਵਿਆਖਿਆ ਕੀਤੀ ਹੈ, ਬੇਗਮਪੁਰਾ ਹੈ ਕੀ। ਤੇ ਗੁਰੂ ਪਿਆਰਿਓ, ਜਿਹੜਾ ਮਨੁੱਖ ਬੇਗਮਪੁਰੇ ਦਾ ਵਾਸੀ ਬਣ ਜਾਂਦਾ ਹੈ ਨਾ, ਮੰਨ ਲਓ ਉਹਦੇ ਜੀਵਨ ਦੇ ਵਿੱਚ ਆਨੰਦ ਆ ਜਾਂਦਾ ਹੈ। ਤੇ ਜਿਹਦੇ ਜੀਵਨ ਦੇ ਵਿੱਚ ਆਨੰਦ ਆ ਜਾਵੇ, ਸਤਿਗੁਰ ਆਪ ਵਸ ਜਾਵੇ, ਉਹ ਡਰ ਮੁਕਤ ਬਣ ਜਾਂਦਾ, ਭੈ ਮੁਕਤ ਬਣ ਜਾਂਦਾ। ਕੋਈ ਵੀ ਜੀਵਨ ਦੇ ਵਿੱਚ ਘਬਰਾਹਟ, ਤ੍ਰਿਸ਼ਨਾ, ਹੰਕਾਰ, ਹਉਮੈ, ਲੋਭ ਨਹੀਂ ਰਹਿੰਦਾ।
ਤੇ ਇਹ ਇੱਕ ਅਵਸਥਾ ਦਾ ਨਾਮ ਹੈ। ਇਸ ਅਵਸਥਾ ਨੂੰ ਕੋਈ ਵੀ ਹਾਸਲ ਕਰ ਸਕਦਾ ਹੈ। ਤਾਈਓ ਗੁਰੂ ਅਮਰਦਾਸ ਮਹਾਰਾਜ ਜੀ ਨੇ ਆਖਿਆ, ਆਨੰਦ ਪਿਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ। ਸਤਿਗੁਰ ਦੇ ਪਾਉਣ ਦੇ ਨਾਲ ਮੇਰੇ ਜੀਵਨ ਵਿੱਚ ਆਨੰਦ ਆਇਆ ਹੈ। ਕੱਲ੍ਹ ਆਪ ਜੀ ਦੇ ਨਾਲ ਪਹਿਲੀ ਪੌੜੀ ਦੇ ਅਰਥ ਕੀਤੇ ਸਨ। ਆਓ ਅੱਜ ਆਪਾਂ ਦੂਜੀ ਪੌੜੀ ਦੇ ਅਰਥ ਕਰਨ ਦੇ ਯਤਨ ਕਰੀਏ। ਸਤਿਗੁਰ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਮਿਹਰ ਕਰਨ। ਕੀ ਕਹਿ ਰਹੇ ਨੇ, ਇੱਕ ਇੱਕ ਪੰਕਤੀ ਪੜ੍ਹ ਕੇ ਅਰਥ ਕਰਨ ਦੇ ਯਤਨ ਕਰਾਂਗੇ। ਧੰਨ ਗੁਰੂ ਅਮਰਦਾਸ ਮਹਾਰਾਜ ਫਰਮਾਉਂਦੇ ਨੇ, ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ। ਸਤਿਗੁਰ ਸੱਚੇ ਪਾਤਸ਼ਾਹ ਜੀ ਮਨ ਨੂੰ ਹਦਾਇਤ ਕਰਦੇ ਨੇ, ਹੇ ਮਨ ਤੂੰ ਹਰੀ ਦੇ ਨਾਲ ਰਹਿ, ਰੱਬ ਦੇ ਨਾਲ ਰਹਿ, ਰੱਬ ਦੇ ਨਾਲ ਜੁੜ, ਉਹਨੂੰ ਜਪ, ਉਹਦਾ ਸਿਮਰਨ ਕਰਨ। ਤੇ ਸਤਿਗੁਰ ਸੱਚੇ ਪਾਤਸ਼ਾਹ ਇਹ ਵੀ ਦੱਸ ਰਹੇ ਨੇ, ਭਾਈ ਰੱਬ ਦੇ ਨਾਲ ਜੁੜਨਾ ਕਿਉਂ ਆ, ਕਾਰਨ ਕੀ ਹੈ। ਅਗਲੀ ਪੰਕਤੀ ਵਿੱਚ ਇਹ ਵੀ ਸਪਸ਼ਟ ਕਰ ਦਿੰਦੇ ਨੇ, ਹਰ ਨਾਲ ਰਹੋ ਤੂੰ ਮਨ ਮੇਰੇ, ਦੁੱਖ ਸਭ ਵਿਸਾਰਨਾ। ਕਹਿੰਦੇ ਹੇ ਮਨ, ਜਦੋਂ ਤੂੰ ਰੱਬ ਦੇ ਨਾਲ ਰਹੇਗਾ ਨਾ, ਤੇਰੇ ਜੀਵਨ ਦੇ ਵਿੱਚ ਜਿੰਨੇ ਵੀ ਦੁੱਖ ਨੇ, ਕਸ਼ਟ ਨੇ, ਤਕਲੀਫਾਂ ਨੇ, ਸਾਰੀਆਂ ਦੂਰ ਹੋ ਜਾਣਗੀਆਂ। ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਤਾਂ ਹੇ ਮਨਾ ਤੂੰ ਰੱਬ ਦੇ ਨਾਲ ਰਹਿ। ਸਤਿਗੁਰਾਂ ਨੇ ਇੱਥੇ ਮਨ ਦੀ ਗੱਲ ਕੀਤੀ ਹੈ, ਮਨ ਨੂੰ ਹੁਕਮ ਕੀਤਾ, ਮਨ ਨੂੰ ਸੰਬੋਧਨ ਹੋਏ ਨੇ, ਸਰੀਰ ਨੂੰ ਨਹੀਂ ਆਖਿਆ, ਮਨ ਨੂੰ ਕਹਿ ਰਹੇ ਨੇ। ਕਿਉਂ? ਕਿਉਂਕਿ ਮਨ ਦੇ ਅਧੀਨ ਅੱਖਾਂ ਆਉਂਦੀਆਂ ਨੇ, ਹੱਥ ਆਉਂਦੇ ਨੇ, ਪੈਰ ਆਉਂਦੇ ਨੇ, ਪੂਰਾ ਸਰੀਰ ਮਨ ਦੇ ਅਧੀਨ ਚੱਲਦਾ ਹੈ। ਜੋ ਮਨ ਕਹਿੰਦਾ ਹੈ ਉਵੇਂ ਸਾਡਾ ਸਰੀਰ ਹਰਕਤ ਕਰਦਾ ਹੈ। ਇਸੇ ਕਰਕੇ ਸਤਿਗੁਰਾਂ ਨੇ ਇਸ ਸਰੀਰ ਦੇ ਧੁਰੇ ਮਨ ਨੂੰ ਸਮਝਾਉਣ ਦਾ ਯਤਨ ਕੀਤਾ ਕਿ ਹੇ ਮਨਾ, ਰੱਬ ਨੂੰ ਯਾਦ ਕਰ, ਅਕਾਲ ਪੁਰਖ ਨੂੰ ਯਾਦ ਕਰ, ਤੇਰੇ ਜੀਵਨ ਦੇ ਵਿੱਚ ਜਿੰਨੇ ਵੀ ਦੁੱਖ ਨੇ ਉਹ ਸਾਰੇ ਵਿਸਰ ਜਾਣਗੇ, ਦੂਰ ਹੋ ਜਾਣਗੇ। ਅੰਗੀਕਾਰ ਉਹ ਕਰੇ ਤੇਰਾ, ਕਾਰਜ ਸਭ ਸਵਾਰਨਾ। ਜਦੋਂ ਤੂੰ ਹੇ ਮਨਾ ਰੱਬ ਦੇ ਨਾਲ ਜੁੜ ਗਿਆ, ਫਿਰ ਰੱਬ ਤੇਰਾ ਅੰਗੀਕਾਰ ਹੋਏਗਾ, ਤੈਨੂੰ ਆਪਣਾ ਬਣਾ ਲਏਗਾ, ਰੱਬ ਤੇਰਾ ਸਾਥ ਦੇਗਾ, ਰੱਬ ਤੇਰੇ ਵੱਲ ਹੋ ਜਾਏਗਾ। ਪੜ੍ਹਦੇ ਆ ਨਾ ਆਪਾਂ ਸਤਿਗੁਰਾਂ ਦੀ ਬਾਣੀ ਦੇ ਵਿੱਚੋਂ, ਜਾਂ ਤੂੰ ਮੇਰੇ ਵੱਲ ਹੈ ਤਿਆ ਕਿਆ ਮੋਹਸ਼ੰਦਾ। ਹੇ ਅਕਾਲ ਪੁਰਖ ਜੀ, ਜਦੋਂ ਤੁਸੀਂ ਮੇਰੇ ਵੱਲ ਹੋ ਗਏ ਨਾ, ਤਾਂ ਮੈਨੂੰ ਕਿਆ ਮੋਹਸ਼ੰਦਾ। ਮੋਹਸ਼ੰਦਾ ਦਾ ਅਰਥ ਹੈ ਮੁਥਾਜੀ। ਮੈਂ ਕਿਸੇ ਦਾ ਮੁਥਾਜ ਨਹੀਂ ਫਿਰ ਰਹਿੰਦਾ, ਮੈਂ ਕਿਸੇ ਦੀ ਗੁਲਾਮੀ ਨਹੀਂ ਕਰਦਾ, ਮੈਂ ਕਿਸੇ ਦੇ ਅਧੀਨ ਨਹੀਂ, ਸਿਰਫ ਤੇ ਸਿਰਫ ਤੇਰੇ ਅਧੀਨ ਹੋ ਜਾਂਦਾ। ਜਦੋਂ ਰੱਬ ਸਾਡੇ ਵੱਲ ਹੋ ਜਾਵੇ ਨਾ, ਸਮਝ ਲਓ ਸਾਰਾ ਬ੍ਰਹਿਮੰਡ ਹੀ ਸਾਡੇ ਵੱਲ ਹੋ ਜਾਂਦਾ, ਕਿਉਂਕਿ ਰੱਬ ਦਾ ਹੀ ਬਣਾਇਆ ਹੋਇਆ ਸਾਰਾ ਬ੍ਰਹਿਮੰਡ ਹੈ। ਤੁਧ ਸਭ ਕੁਛ ਮੈਨੂੰ ਸੌਂਪਿਆ, ਜਾ ਤੇਰਾ ਬੰਦਾ। ਹੇ ਅਕਾਲ ਪੁਰਖ ਜੀ, ਮੈਂ ਤੇਰਾ ਸੇਵਕ ਹੋ ਗਿਆ ਤੇ ਤੁਸੀਂ ਵੀ ਮੇਰੇ ਤੇ ਕਿਰਪਾ ਕੀਤੀ ਹੈ ਨਾ, ਤੁਸੀਂ ਵੀ ਮੈਨੂੰ ਸਭ ਕੁਝ ਸੌਂਪ ਦਿੱਤਾ। ਇਹ ਸਾਰਾ ਬ੍ਰਹਿਮੰਡ, ਹਰ ਇੱਕ ਪਦਾਰਥ ਸੱਚੇ ਪਾਤਸ਼ਾਹ ਜੀ ਤੁਸੀਂ ਮੈਨੂੰ ਬਖਸ਼ ਦਿੱਤੇ। ਲਖਮੀ ਤੋਟ ਨਾ ਆਵਈ ਖਾਏ ਖਰਚ ਰਹੰਦਾ। ਆ ਲਖਮੀ, ਆ ਧਨ ਦੌਲਤ ਪਦਾਰਥਾਂ ਦੀ ਕੋਈ ਕਮੀ ਨਹੀਂ ਰਹਿੰਦੀ, ਜਿੰਨਾ ਜੀ ਕਰਦਾ ਮੈਂ ਖਰਚਦਾ। ਲੱਖ ਚੁਰਾਸੀ ਮੇਦਨੀ ਸਭ ਸੇਵ ਕਰੰਦਾ। ਆ ਜਿਹੜੀ ਲੱਖਾਂ ਚੁਰਾਸੀਆਂ ਨੇ ਨਾ, ਚੁਰਾਸੀ ਲੱਖ ਜੂਨਾਂ ਨੇ, ਮੇਦਨੀ ਧਰਤੀ। ਤੇ ਗੁਰੂ ਪਿਆਰਿਓ, ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਜਿਹੜਾ ਰੱਬ ਦੇ ਵੱਲ ਹੋ ਜਾਂਦਾ, ਜਿਹੜਾ ਰੱਬ ਨੂੰ ਆਪਣਾ ਬਣਾ ਲੈਂਦਾ ਤੇ ਰੱਬ ਜਿਹਦਾ ਅੰਗੀਕਾਰ ਹੋ ਜਾਂਦਾ ਹੈ, ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਚੁਰਾਸੀ ਲੱਖ ਜੂਨਾਂ ਉਹ ਮਨੁੱਖ ਦੀ ਸੇਵਾ ਕਰਦੀਆਂ ਨੇ। ਇਹ ਵੈਰੀ ਮਿੱਤਰ ਸਭ ਕੀਤਿਆਂ ਨਾ ਮੰਗੈ ਮੰਦਾ। ਇਹ ਜਿੰਨੇ ਵੀ ਦੁਸ਼ਮਣ ਨੇ, ਵੈਰੀ ਨੇ, ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਜਦੋਂ ਸਾਡੇ ਨਾਲ ਖੜ੍ਹ ਜਾਵੇ ਨਾ, ਇਹ ਜਿੰਨੇ ਵੀ ਸਾਡੇ ਦੁਸ਼ਮਣ ਨੇ, ਵੈਰੀ ਨੇ, ਇਹ ਸਾਰੇ ਸਾਡੇ ਮਿੱਤਰ ਬਣ ਜਾਣਗੇ। ਉਹ ਜਿੰਨਾ ਮਰਜ਼ੀ ਸਾਡਾ ਬੁਰਾ ਕਰੀ ਜਾਣ, ਪਰ ਸਾਡਾ ਉਹ ਬਾਲ ਵਿੰਗਾ ਨਹੀਂ ਕਰ ਸਕਦੇ। ਜਦੋਂ ਰੱਬ ਸਾਡੇ ਵੱਲ ਹੋ ਗਿਆ ਤੇ ਅਸੀਂ ਰੱਬ ਨੂੰ ਸਮਰਪਿਤ ਹੋ ਗਏ। ਤੇ ਗੁਰੂ ਪਿਆਰਿਓ, ਇੱਥੇ ਹੀ ਬਸ ਨਹੀਂ, ਸਤਿਗੁਰ ਕਹਿੰਦੇ ਲੇਖਾ ਕੋਇ ਨਾ ਪੁੱਛਈ ਜਾਂ ਹਰ ਬਖਸ਼ੰਦਾ। ਕਮਾਲ ਦੀ ਗੱਲ ਹੈ, ਫਿਰ ਤਾਂ ਲੇਖਾ ਵੀ ਨਹੀਂ ਪੁੱਛਦਾ। ਲੇਖਾ ਕਿਹਨੇ ਲੈਣਾ? ਧਰਮਰਾਜ ਨੇ। ਜੇ ਰੱਬ ਹੀ ਸਾਡੇ ਵੱਲ ਹੋ ਗਿਆ, ਧਰਮਰਾਜ ਦੀ ਹਿੰਮਤ ਤਾਂ ਛੱਡੋ, ਉਹਦੀ ਕੋਈ ਔਕਾਤ ਨਹੀਂ ਕਿ ਸਾਡੇ ਤੋਂ ਲੇਖਾ ਮੰਗ ਜੇ। ਆਖੋ ਸਤਨਾਮ। ਇਹ ਹੈ ਰੱਬ ਦੇ ਨਾਲ ਜੁੜਨ ਦਾ ਫਲ, ਇਹ ਹੈ ਰੱਬ ਦੇ ਨਾਲ ਜੁੜਨ ਦਾ ਫਾਇਦਾ। ਤਾਂਹੀਓ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਆਖਿਆ, ਕੀ ਕਹਿ ਰਹੇ ਨੇ? ਅੰਗੀਕਾਰ ਉਹ ਕਰੇ ਤੇਰਾ ਕਾਰਜ ਸਭ ਸਵਾਰਨਾ। ਜਦੋਂ ਰੱਬ ਤੇਰਾ ਅੰਗੀਕਾਰ ਬਣ ਗਿਆ, ਸਾਥੀ ਬਣ ਗਿਆ, ਮਿੱਤਰ ਬਣ ਗਿਆ, ਰੱਬ ਨੇ ਤੈਨੂੰ ਆਪਣਾ ਬਣਾ ਲਿਆ ਨਾ, ਤੇਰੇ ਸਾਰੇ ਕਾਰਜ ਸਵਾਰ ਦੇਣੇ ਆ। ਆਨੰਦ ਭਇਆ ਸੁਖ ਪਾਇਆ ਮਿਲ ਗੁਰ ਗੋਬਿੰਦਾ। ਜੀਵਨ ਦੇ ਵਿੱਚ ਫਿਰ ਆਨੰਦ ਆ ਜਾਂਦਾ, ਸੁੱਖ ਆ ਜਾਂਦਾ ਗੁਰੂ ਗੋਬਿੰਦ ਨੂੰ ਮਿਲ ਕੇ, ਅਕਾਲ ਪੁਰਖ ਨੂੰ ਮਿਲ ਕੇ। ਗੁਰੂ ਪਿਆਰਿਓ, ਸਭੇ ਕਾਜ ਸਵਾਰਿਆ ਜਾਂ ਤੁਧ ਪਾਵੰਦਾ। ਜਦੋਂ ਮਨੁੱਖ ਰੱਬ ਦਾ ਬਣ ਜਾਵੇ, ਫਿਰ ਰੱਬ ਦੀ ਡਿਊਟੀ ਹੈ, ਸਾਰੇ ਕਾਰਜ ਸਵਾਰ ਦਿੰਦਾ ਹੈ। ਬਾਬਾ ਕਬੀਰ ਸਾਹਿਬ ਨੇ ਇਹ ਗੱਲ ਬਾਣੀ 'ਚ ਲਿਖ ਦਿੱਤੀ ਕਿ ਹੇ ਦੁਨੀਆ ਦੇ ਲੋਕੋ, ਤੁਸੀਂ ਰੱਬ ਪਿੱਛੇ ਭੱਜੇ ਫਿਰਦੇ ਹੋ, ਰੱਬ ਪਾਉਣ ਨੂੰ ਭੱਜੇ ਫਿਰਦੇ ਹੋ। ਤੇ ਬਾਬਾ ਕਬੀਰ ਸਾਹਿਬ ਕਹਿੰਦੇ ਇੱਕ ਕੰਮ ਕਰਿਓ, ਕਬੀਰ ਮਨ ਨਿਰਮਲ ਪਿਆ ਜੈਸਾ ਗੰਗਾ ਨੀਰ। ਕਬੀਰ ਸਾਹਿਬ ਕਹਿੰਦੇ ਆਪਣਾ ਮਨ ਨਿਰਮਲ ਕਰ ਲਓ, ਜਿਵੇਂ ਗੰਗਾ ਦਾ ਪਾਣੀ ਪਵਿੱਤਰ ਮੰਨਿਆ ਜਾਂਦਾ। ਪਾਛੈ ਲਾਗੋ ਹਰ ਫਿਰੈ ਕਹਿਤ ਕਬੀਰ ਕਬੀਰ। ਤੁਹਾਨੂੰ ਰੱਬ ਲੱਭਣ ਦੀ ਲੋੜ ਨਹੀਂ, ਜਦੋਂ ਤੁਹਾਡਾ ਮਨ ਨਿਰਮਲ, ਨਿਰਮਲ ਦਾ ਮਤਲਬ ਹੁੰਦਾ ਮੈਲ ਤੋਂ ਰਹਿਤ, ਵਿਸ਼ੇ ਵਿਕਾਰਾਂ ਤੋਂ ਰਹਿਤ, ਬੁਰਾਈਆਂ ਤੋਂ ਰਹਿਤ, ਜਦੋਂ ਤੁਹਾਡਾ ਮਨ ਬਿਲਕੁਲ ਪਵਿੱਤਰ ਹੋ ਗਿਆ, ਸਾਫ਼ ਹੋ ਗਿਆ, ਰੱਬ ਤੁਹਾਨੂੰ ਲੱਭਦਾ ਫਿਰੇਗਾ, ਰੱਬ ਤੁਹਾਡੇ ਪਿੱਛੇ ਦੌੜਿਆ ਫਿਰੇਗਾ ਵੀ ਕਬੀਰ ਤੂੰ ਬੈਠਾ ਕਿੱਥੇ ਹੈ। ਇਹ ਅਵਸਥਾ ਬਣ ਜਾਂਦੀ ਹੈ ਗੁਰੂ ਪਿਆਰਿਓ, ਪਰ ਮਨ ਨੂੰ ਸਾਫ਼ ਕਰਨਾ ਹੈ। ਤੇ ਇਸੇ ਕਰਕੇ ਸਤਿਗੁਰਾਂ ਦੀ ਬਾਣੀ ਨੇ ਮਨ ਉੱਤੇ ਜ਼ੋਰ ਦਿੱਤਾ ਹੈ, ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ। ਇਸ ਕਰਕੇ ਹੇ ਮਨਾ, ਤੂੰ ਗੁਰੂ ਦੇ ਨਾਲ ਜੁੜਿਆ ਰਹਿ, ਗੁਰੂ ਨੇ ਤੈਨੂੰ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦੇ ਨਾਲ ਜੋੜ ਦੇਣਾ ਹੈ। ਤੇ ਗੁਰੂ ਪਿਆਰਿਓ, ਸਭੇ ਕਾਜ ਸਵਾਰਿਆ ਜਾ ਤੁਧ ਭਾਵੰਦਾ। ਜਦੋਂ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਨਾਲ ਪ੍ਰੀਤ ਬਣ ਗਈ ਨਾ, ਫਿਰ ਸਾਰੇ ਕਾਰਜ ਸਵਾਰਨੇ ਉਹਦੀ ਡਿਊਟੀ ਲੱਗ ਜਾਂਦੀ ਹੈ, ਫਿਰ ਕਿਤੇ ਵੀ ਕੋਈ ਘਾਟਾ ਨਹੀਂ ਪੈਂਦਾ। ਤੇ ਧੰਨ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਇਹੀ ਗੱਲ ਨੂੰ ਸਮਝਾ ਰਹੇ ਨੇ, ਅੰਗੀਕਾਰ ਉਹ ਕਰੇ ਤੇਰਾ ਕਾਰਜ ਸਭ ਸਵਾਰਨਾ। ਤੇ ਗੁਰੂ ਪਿਆਰਿਓ, ਗੁਰੂ ਅਰਜਨ ਪਾਤਸ਼ਾਹ ਜੀ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਦੇ ਵਿੱਚ ਹੋਰ ਸਪਸ਼ਟ ਕਰਕੇ ਲਿਖ, ਲਿਖ ਦਿੱਤਾ। ਕਹਿੰਦੇ, ਜਾ ਕੋ ਮੁਸ਼ਕਲ ਅਤ ਬਣੈ ਢੋਈ ਕੋਏ ਨਾ ਦੇ। ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਜੀ, ਜੇ ਮਨੁੱਖ ਦੇ ਜੀਵਨ ਦੇ ਵਿੱਚ ਵੱਡੀ ਤੋਂ ਵੱਡੀ ਮੁਸ਼ਕਲ ਬਣ ਜਾਵੇ ਨਾ, ਤੇ ਕੋਈ ਢੋਈ ਭਾਵ ਆਸਰਾ ਨਹੀਂ ਦਿੰਦਾ, ਕੋਈ ਸਾਥ ਨਹੀਂ ਦਿੰਦਾ। ਤੇ ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ, ਹੇ ਮਨੁੱਖ ਤੂੰ ਫਿਰ ਕੀ ਕਰਨਾ? ਜਾ ਕੋ ਮੁਸ਼ਕਲ ਅਤ ਬਣੈ ਢੋਈ ਕੋਏ ਨਾ ਦੇ, ਲਾਗੂ ਹੋਏ ਦੁਸ਼ਮਣਾ ਸਾਕ ਪੇ ਭੱਜ ਖਲੇ। ਜਿਹੜੇ ਤੇਰੇ ਦੁਸ਼ਮਣ ਨੇ ਉਹ ਤੇਰੇ ਕੋਲ ਆ ਕੇ ਤੇਰੇ ਵਿਰੁੱਧ ਖੜ ਜਾਣ। ਲਾਗੂ ਹੋਏ ਦੁਸ਼ਮਣਾ ਸਾਕ ਪੀ ਭੱਜ ਖਲੇ, ਜਿੰਨੇ ਤੇਰੇ ਸਾਕ ਸੰਬੰਧੀ ਰਿਸ਼ਤੇਦਾਰ, ਭੈਣ ਭਰਾ, ਮਾਤਾ ਪਿਤਾ ਸੰਬੰਧੀ ਜਿੰਨੇ ਵੀ ਨੇ, ਸਾਰੇ ਤੈਨੂੰ ਛੱਡ ਕੇ ਭੱਜ ਜਾਣ। ਲਾਗੂ ਹੋਏ ਦੁਸ਼ਮਣਾ ਸਾਕ ਪੀ ਭੱਜ ਖਲੇ। ਤੇ ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ, ਸਭੋ ਭੱਜੈ ਆਸਰਾ ਚੁੱਕੈ ਸਭ ਅਸਰਾਓ। ਸਾਰੇ ਆਸਰੇ ਭੱਜ ਜਾਣ। ਚੁੱਕੈ ਸਭ ਅਸਰਾਓ ਦਾ ਮਤਲਬ ਸਾਰੇ ਆਸਰੇ ਵੀ ਚੁੱਕੇ ਜਾਣ, ਕੋਈ ਸਾਥ ਨਾ ਦਵੇ। ਚਿੱਤ ਆਵੈ ਉਸ ਪਾਰ ਬ੍ਰਹਮ ਲੱਗੈ ਨਾ ਤੱਤੀ ਵਾਓ। ਬਸ ਉਹ ਪਾਰ ਬ੍ਰਹਮ ਨੂੰ ਚੇਤੇ ਕਰ ਲਈ, ਉਹਨੂੰ ਆਪਣੇ ਜੀਵਨ ਦਾ ਗਹਿਣਾ ਬਣਾ ਲਈ, ਫਿਰ ਲੱਗੈ ਨਾ ਤੱਤੀ ਵਾਓ, ਤੈਨੂੰ ਤੱਤੀ ਹਵਾ ਵੀ ਨਹੀਂ ਲੱਗ ਸਕਦੀ। ਤੇ ਗੁਰੂ ਪਿਆਰਿਓ, ਧੰਨ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਇਹੀ ਗੱਲ ਸਾਨੂੰ ਬਾਣੀ ਵਿੱਚ ਸਮਝਾਉਣਾ ਕਰਦੇ ਨੇ, ਅਨੰਦ ਸਾਹਿਬ ਦੇ ਵਿੱਚ ਸਮਝਾਉਣਾ ਕਰਦੇ ਨੇ, ਭਾਈ ਜਦੋਂ ਰੱਬ ਤੇਰਾ ਅੰਗੀਕਾਰ ਹੋ ਗਿਆ, ਤੇਰਾ ਸਾਥੀ ਬਣ ਗਿਆ, ਜਿੱਥੇ ਤੇਰੇ ਰੱਬ ਕਾਜ ਸਵਾਰੇਗਾ ਨਾ, ਤੇ ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਰੱਬ ਤੇਰਾ ਰਾਖਾ ਬਣ ਜਾਏਗਾ। ਇਸ ਕਰਕੇ ਸਭਨਾ ਗੱਲਾਂ ਸਮਰੱਥ ਸੁਆਮੀ ਸੋ ਕਿਉ ਮਨੋ ਵਿਸਾਰੇ। ਜਿਹੜਾ ਰੱਬ ਹੈ ਨਾ, ਅਕਾਲ ਪੁਰਖ ਹੈ, ਉਹ ਸਾਰੀਆਂ ਗੱਲਾਂ ਕਰਨ ਦੇ ਸਮਰੱਥ ਹੈ, ਕਿਉਂਕਿ ਰੱਬ ਨੇ ਸਭ ਕੁਝ ਬਣਾਇਆ, ਸਭ ਕੁਝ ਰੱਬ ਦੇ ਹੱਥ ਵਿੱਚ ਹੈ।
ਉਹ ਚਾਹਵੇ, ਰੱਬ ਚਾਹਵੇ, ਪਲਾਂ ਦੇ ਵਿੱਚ ਸੂਰਜ ਨੂੰ ਠੰਡਾ ਕਰ ਸਕਦਾ, ਪਲਾਂ ਦੇ ਵਿੱਚ ਚੰਦਰਮਾ ਨੂੰ ਅੱਗ ਲਗਾ ਸਕਦਾ। ਇਹ ਰੱਬ ਦੇ ਹੱਥ ਵਿੱਚ ਹੈ। ਉਹ ਧਰਤੀ ਨੂੰ ਪੁੱਠੀ ਵੀ ਕਰ ਸਕਦਾ, ਧਰਤੀ ਨੂੰ ਸਿੱਧੀ ਵੀ ਕਰ ਸਕਦਾ, ਟੇਢੀ ਵੀ ਕਰ ਸਕਦਾ, ਰੱਬ ਦੇ ਹੱਥ ਵਿੱਚ ਹੈ। ਇਸ ਕਰਕੇ ਸਭਨਾ ਗੱਲਾਂ ਸਮਰੱਥ ਸੁਆਮੀ, ਸੋ ਕਿਉ ਮਨੋ ਵਿਸਾਰੇ। ਹੇ ਇਨਸਾਨ, ਹੇ ਮਨੁੱਖ, ਉਹ ਫਿਰ ਰੱਬ ਨੂੰ ਤੂੰ ਕਿਉਂ ਵਿਸਾਰ ਰਿਹਾ ਹੈ? ਤੇ ਸਤਿਗੁਰ ਅਖੀਰ ਤੇ ਫੇਰ ਕਹਿੰਦੇ ਨੇ, ਕਹੈ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲੇ। ਸਤਿਗੁਰ ਕਹਿੰਦੇ, ਹੇ ਮਨਾ, ਮੇਰੀ ਗੱਲ ਮੰਨ ਲਾ, ਸਦਾ ਰਹੋ ਹਰ ਨਾਲੇ, ਹਰ ਨਾਲ ਜੁੜ ਕੇ ਰਹਿ, ਰੱਬ ਨਾਲ ਜੁੜ ਕੇ ਰਹਿ। ਜਦੋਂ ਰੱਬ ਨਾਲ ਜੁੜ ਕੇ ਰਹੇਗਾ ਨਾ, ਫਿਰ ਤੇਰੀ ਫਿਕਰ ਰੱਬ ਨੂੰ ਪੈ ਜਾਏਗੀ, ਤੈਨੂੰ ਕੋਈ ਚਿੰਤਾ ਫਿਕਰ ਕੋਈ ਟੈਨਸ਼ਨ ਨਹੀਂ ਰਹਿਣੀ। ਬਸ ਇਹ ਹੈ ਕਿ ਅਸੀਂ ਰੱਬ ਨੂੰ ਆਪਣਾ ਬਣਾਉਣਾ ਤੇ ਆਪਣਾ ਆਪ ਅਸੀਂ ਰੱਬ ਨੂੰ ਸਮਰਪਿਤ ਕਰਨਾ ਹੈ। ਤੇ ਗੁਰੂ ਪਿਆਰਿਓ, ਤੂੰ ਸੰਤਾਂ ਕਾ ਸੰਤ ਤੇਰੇ, ਤੇਰੇ ਸੇਵਕ ਕੋ ਭਉ ਕਿਛ ਨਾਹੀ, ਜਮ ਨਹੀਂ ਆਵੈ ਨੇਰੇ। ਮੇਰੇ ਰਾਮ ਰਾਏ, ਹੇ ਮੇਰੇ ਰਾਮ ਰਾਏ, ਅਸੀਂ ਜਿੰਨੇ ਵੀ ਸੰਤ ਨੇ ਉਹ ਤੇਰੇ ਨੇ। ਤੂੰ ਸੰਤਾਂ ਕਾ ਸੰਤ ਤੇਰੇ, ਜਿਹੜੇ ਸੇਵਕ ਨੇ ਉਹ ਤੇਰੇ ਬਣ ਗਏ ਤੇ ਤੂੰ ਸੇਵਕਾਂ ਦਾ ਬਣ ਜਾਂਦਾ ਹੈ। ਜਦੋਂ ਤੂੰ ਸੇਵਕਾਂ ਦਾ ਰਾਖਾ ਬਣ ਜਾਂਦਾ ਹੈ, ਆਸਰਾ ਬਣ ਜਾਂਦਾ ਹੈ, ਤਾਂ ਉਹਨਾਂ ਨੂੰ ਕੋਈ ਜਮਾਂ ਦਾ ਡਰ ਨਹੀਂ ਰਹਿੰਦਾ। ਮੇਰੇ ਰਾਮ ਰਾਏ ਤੂੰ ਸੰਤਾਂ ਕਾ ਸੰਤ ਤੇਰੇ, ਤੇਰੇ ਸੇਵਕ ਕੋ ਭਉ ਕਿਛ ਨਾਹੀ, ਜਮ ਨਹੀਂ ਆਵੈ ਨੇਰੇ। ਫਿਰ ਵਿਕਾਰਾਂ ਰੂਪੀ ਜਮ, ਮੌਤ ਰੂਪੀ ਜਮ ਉਹਨਾਂ ਦੇ ਨੇੜੇ ਨਹੀਂ ਆਉਂਦੀ। ਸੋ ਸਤਿਗੁਰ ਸੱਚੇ ਪਾਤਸ਼ਾਹ ਕਿਰਪਾ ਕਰਨ, ਬਖਸ਼ਿਸ਼ ਕਰਨ। ਇਹ ਅਵਸਥਾ, ਇਹ ਕਿਰਪਾ ਤਾਂ ਹੋਏਗੀ ਜੇ ਅਸੀਂ ਗੁਰੂ ਨੂੰ ਆਪਣਾ ਆਪ ਅਰਪਣ ਕਰਾਂਗੇ, ਸਮਰਪਿਤ ਕਰਾਂਗੇ, ਤੇ ਫਿਰ ਅੱਗੇ ਗੁਰੂ ਨੇ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਨਾਲ ਮਿਲਾਪ ਕਰਾ ਦੇਣਾ ਹੈ। ਜਦੋਂ ਰੱਬ ਨਾਲ ਮਿਲਾਪ ਹੋ ਗਿਆ, ਫਿਰ ਰੱਬ ਸਾਡਾ ਸਹਾਈ ਹੋਏਗਾ। ਦੁਨੀਆ ਸਾਰੀ ਇੱਕ ਪਾਸੇ ਹੋ ਜਾਵੇ ਤੇ ਇਕੱਲਾ ਰੱਬ ਸਾਡੇ ਨਾਲ ਖੜ੍ਹ ਜਾਵੇ, ਜਿੱਤ ਸਾਡੀ ਹੋਏਗੀ, ਕਿਉਂਕਿ ਦੁਨੀਆ ਬਣਾਉਣ ਵਾਲਾ ਰੱਬ ਹੈ। ਸੋ ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਅੱਜ ਜੋ ਆਪ ਜੀ ਦੇ ਨਾਲ ਅਨੰਦ ਸਾਹਿਬ ਜੀ ਦੀ ਦੂਜੀ ਪੌੜੀ ਦੀ ਵਿਚਾਰ ਕੀਤੀ ਗਈ ਹੈ, ਵਿਆਖਿਆ ਕੀਤੀ ਗਈ ਹੈ, ਬਾਣੀ ਦੀ ਵਿਚਾਰ ਕਰਦਿਆਂ, ਵਿਆਖਿਆ ਕਰਦਿਆਂ ਇੱਕ ਨਹੀਂ ਅਨੇਕ ਪ੍ਰਕਾਰ ਦੀਆਂ ਗਲਤੀਆਂ ਹੋ ਗਈਆਂ ਹੋਣਗੀਆਂ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਅਤੇ ਆਪ ਸੰਗਤ ਬਖਸ਼ਣ ਯੋਗ ਹੋ। ਸੋ ਗੁਰੂ ਪਿਆਰਿਓ, ਕੱਲ੍ਹ ਦੇ ਦੀਵਾਨਾਂ ਦੇ ਵਿੱਚ ਤੀਜੀ ਪੌੜੀ ਦੀ ਵਿਆਖਿਆ ਕਰਾਂਗੇ। ਕੀ ਸਤਿਗੁਰ ਸੱਚੇ ਪਾਤਸ਼ਾਹ ਜੀ ਪੌੜੀ ਵਿੱਚ, ਸ਼ਬਦ ਵਿੱਚ ਸਮਝਾਉਣਾ ਕਰਦੇ ਨੇ। ਕੱਲ੍ਹ ਦੇ ਦੀਵਾਨਾਂ 'ਚ ਜ਼ਰੂਰ ਹਾਜ਼ਰੀ ਭਰਿਓ। ਇੰਨੀਆਂ ਬੇਨਤੀਆਂ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।